पार्टीशन बड़ी सारी डिबेट होएगी नेहरू ने कराया कराया महासभा ने कराया हिंदू महासभा ने कराया, ने कराया। और बहुत घट लोग ने अंग्रेजों ब्लेम दिता उस वे एडीसी टू माउंट बैटन नीला रियासत पिता जी राजा से बन गए फिर इंडियन फॉरन सर्विस चले गए नरेंद्र सिंह सरीला फिर उन्होंने अपनी ओल्ड एज दो हजार ग्यारह तक मरे तक एक बुक लिखी दान आन टोल स्टोरी ऑफ पार्टी पार्टी और उन्हें लिखा है ऑफ द ग्रेट गेम ग्रेट गेम वो की कह रहे हैं कि वर्ल्ड वार टू तक बेसिकली दुनिया के एक वही पावर से ब्रिटिश अंपायर और 2015 तक पता लग गया कि ऑयल उडल ईस्ट में है तो अगले सौ साल ऑयल बड़ा इंपॉर्टेंट होना है ਉਦੋਂ ਤੋਂ ਹੀ ਉਹਨਾਂ ਨੇ ਉਹ ਏਰੀਆ ਨੂੰ ਡੀਸਟੈਬਲਾਈਜ਼ ਕਰਨਾ ਸ਼ੁਰੂ ਕਰਤਾ ਆਪਣਾ ਇਨਫਲੂਐਂਸ ਤਾਂ ਸ਼ੁਰੂ ਕਰਤਾ ਅੱਜ ਆਪਾਂ ਮਿਡਲ ਈਸਟ ਦੇਖੀ ਸੰਭੇ ਕਿ ਕੋਈ ਵੀ ਆਜ਼ਾਦ ਮੁਲਕ ਨਹੀਂ ਰਿਹਾ ਮਿਡਲ ਈਸਟ ਵਿੱਚ ਔਰ ਜੀਡੀਬੀ ਕਮਿਊਨਿਟੀ ਪ੍ਰੋਟੈਸਟ ਕਰ ਰਹੀ ਸੀ ਉਹ ਬਿਲਕੁਲ ਖਤਮ ਹੀ ਹੋ ਗਏ ਗਾਜ਼ਾ ਵਿੱਚ ਜੋ ਸਾਲੇ ਸਾਹਮਣੇ ਡੇ ਬਾਏ ਡੇ ਕਤਲੇਆ ਮੌਰੀਆ ਮੁੱਖੇ ਮਾਰ ਰਹੇ ਇਹਨਾਂ ਕਦੀ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਦਾ ਵੀ ਕੋਈ ਓਪਨਲੀ 21ਵੀਂ ਸਦੀ ਦੇ ਵਿੱਚ ਭੁੱਲੇ ਆ ਬਾਮ ਸੱਤ ਕੇ ਬੱਚਿਆ ਤੇ ਔਰਤਾ ਦੇ ਖਤਮ ਕਰ ਰਿਹਾ ਕਹਿ ਰਿਹਾ ਕਿ ਸਭ ਨੂੰ ਖਤਮ ਕਰ ਦੇਣਾ ਔਰ ਕੋਈ ਸੁਪਰ ਪਾਵਰ ਕਹੇ ਕੋਈ ਦੇਸ਼ ਕੇ ਸਾਡਾ ਆਪਣਾ ਦੇਸ਼ੀ ਪ੍ਰੋਟੈਸਟ ਕਰ ਜੋਗਾ ਨਹੀਂ ਰਿਹਾ ਇਹ ਹੈ ਕਿ ਜਿਹੜੀ ਗ੍ਰੇਟ ਪਾਵਰ ਦੀ ਪੋਲਿਟਿਕਸ ਕਿਵੇਂ ਨੇਸ਼ਨਸ ਕ੍ਰੀਏਟ ਕਰ ਦਿੰਦੀਆਂ ਕਿਵੇਂ ਨੇਸ਼ਨਸ ਖਤਮ ਕਰ ਦਿੰਦੀਆਂ ਉਹ ਜਿਹੜੀ ਉਹਨੇ ਕਿ ਮੈਂ ਸਾਲੇ ਹੀ ਕਮਿਊਨੀਕੇਸ਼ਨ ਪੜ੍ਹਿਆ ਜਦਿਆਂ ਮਾਉਂਟ ਬੈਟਨ ਨੇ ਬ੍ਰਿਟਿਸ਼ ਅੰਪਾਇਰ ਨੂੰ ਭੇਜਿਆ ਜਾਂ ਸਟੇਟਸ 6 ਜਾਂ ਸਟੇਟ ਨੂੰ ਭੇਜਿਆ ਤਨੋਂ ਸਾਰੇ ਕੌਨਫਰੈਂਸ ਪੜੀਆਂ ਜਿਹੜੀਆਂ ਸੈਕਟਰੀ ਆਫ ਸਟੇਟ ਇੰਗਲੈਂਡ ਦੇ ਨੇ ਇਹਨਾਂ ਨੂੰ ਭੇਜੀਆਂ ਉਹਨਾਂ ਦਿਨਾਂ ਵਿੱਚ ਜਦੋਂ ਕਿ ਸਾਡੇ ਆਜ਼ਾਦੀ ਦਾ ਪਾਰਟੀਸ਼ਨ ਦੀ ਗੱਲਾਂ ਹੋ ਰਹੀਆਂ ਸਨ ਅਰ ਉਹਦੇ ਵਿੱਚ ਕੋਈ ਰੈਫਰੈਂਸ ਨਹੀਂ ਹੈ ਗਾਂਧੀ ਦੀ ਕੋਈ ਐਜੀਟੇਸ਼ਨ ਦਾ ਉਹਦੇ ਵੀ ਕੋਈ ਰੈਫਰੈਂਸ ਨਹੀਂ ਹੈ ਕੋਈ ਟਿੱਪਿਆ ਮੂਵਮੈਂਟ ਦਾ ਉਹਦੇ ਵੀ ਕੋਈ ਰੈਫਰੈਂਸ ਨਹੀਂ ਹੈ ਸਾਡੇ ਕਲਾਬੀਆਂ ਦਾ ਕਿ ਉਹਨਾਂ ਦੇ ਫਾਂਸੀ ਚੜ ਕੇ ਤਾਂ ਸ਼ਾਇਦ ਦੇਸ਼ ਹੋ ਗਿਆ ਤਾਂ ਆਪਾਂ ਆਜ਼ਾਦ ਕਰੀਏ ਉਹਦੇ ਵੀ ਜਿਵੇਂ ਸਾਰੀ ਡਿਸਕਸ਼ਨ ਹੈ ਉਹ ਡਿਸਕਸ਼ਨ ਹੈ ਕਿ ਹੁਣ ਰਸ਼ੀਆ ਹੋਲੇ ਉਹਨੂੰ ਅਸੀਂ ਕਿੱਦਾਂ ਰੋਕਣਾ ਹੈ ਅਫਗਾਨਿਸਤਾਨ ਕੰਟਰੋਲ ਕਰਨਾ ਹੈ ਉਸ ਪਾਵਰ ਨੂੰ ਉੱਥੇ ਤੱਕ ਕਿੱਦਾਂ ਸੀਮਿਤ ਕਰਨਾ ਹੈ ਉਹ ਸਾਰੀਆਂ ਇੰਟਰਨੈਸ਼ਨਲ ਜੀਓ ਪੋਲਿਟਿਕਸ ਦੀਆਂ ਪਾਵਰ ਕੁਐਸ਼ਨ ਹੈ ਕਿ ਹੁਣ ਵਰਲਡ ਵਾਰ ਜਦੋਂ ਐਂਡ ਹੋ ਚੁੱਕੀ ਸੀ ਉਹ ਕਿਵੇਂ ਮੈਨੇਜ ਕਰਨਾ ਸਾਰੇ ਡਿਸਕਸ਼ਨ ਇਸ ਤੇ ਹੈ ਤੇ ਸਿਰਫ ਇੰਨੀ ਡਿਸਕਸ਼ਨ ਸੀ ਕਿ ਤੁਸੀਂ ਇਹ ਪੁੱਛ ਲਓ ਇਹਨਾਂ ਤੋਂ ਨਹਿਰ ਤੋਂ ਕਿ ਜਦੋਂ ਇਹ ਦੇ ਦਾਂਗੇ ਪਾਵਰ ਇਹਨਾਂ ਨੂੰ ਤਾਂ ਤੁਸੀਂ ਇੱਥੇ ਸਾਨੂੰ ਮਿਲਟਰੀ ਬੇਸਿਸ ਨਾਉਂ ਦਓਂਗੇ ਕਿ ਨਹੀਂ ਦਓਂਗੇ ਤਾਂ ਫਾਈਨਲੀ ਜਿਨ੍ਹਾਂ ਨੇ ਮੰਨ ਲਿਆ ਤਾਂ ਉਹਨਾਂ ਨੇ ਆਪਣੇ ਸਾਹਮਣੇ ਲਾਈਨ ਖਿੱਚ ਦਿੱਤੀ ਉਹਦੇ ਪੰਜਾਬ ਡਿਵਾਈਡ ਹੋ ਗਿਆ ਉਹਦਾ ਹੋਰ ਗੱਲ ਹੈ ਪਰ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਪੰਜਾਬ ਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਪਾਕਿਸਤਾਨ ਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਹਿੰਦੁਸਤਾਨ ਦਾ ਬੰਦੇ ਮਰਨ ਜਿਵੇਂ ਜਿੱਦਾਂ ਉਹਨਾਂ ਨੇ 15 20 ਦਿਨਾਂ ਚ ਇੱਕ ਵਕੀਲ ਨੂੰ ਬੁਲਾ ਕੇ ਰੈਡ ਕਲਿਫ ਲਾਈਨ ਖਿੱਚਤੀ ਉਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਇੰਟਰਨੈਸ਼ਨਲ ਪੋਲਿਟਿਕਸ ਹੈ ਗ੍ਰੇਟ ਪਾਵਰ ਪੋਲਿਟਿਕਸ ਹੈ ਉਹ ਲਾਰਜਲੀ ਡਿਸਾਈਡ ਕਰਦੀ ਹੈ ਤੇ ਲਾਰਜ ਨੂੰ ਇਸ ਹਿਸਾਬ ਨਾਲ ਗੇਮ ਖੇਲਦਿਆ ਕਿ ਤੁਸੀਂ ਬਲੇਮ ਇੱਕ ਦੂਜੇ ਨੂੰ ਕਰਨ ਲੱਗ ਪੈਂਦੇ ਹੋ ਵਿਰਸਤੋਂ ਦੋਨੋਂ ਪਾਸੇ ਵਿਰਸਤੋਂ ਇੱਕ ਦੂਜੇ ਨੂੰ ਬਲੇਮ ਹੀ ਕਰਦੇ ਰਹੇ ਇੱਕ ਬਲੇਮ ਹੁਣ ਇੰਨਾ ਹੈ ਕਿ ਇੰਡੀਆ ਪਾਕਿਸਤਾਨ ਹਲੇ ਤੱਕ ਇੱਕ ਦੂਜੇ ਨਾਲ ਲੜੀ ਜਾ ਰਿਹਾ ਹੈ ਔਰ ਹਲੇ ਤੱਕ ਇਹ ਸਾਡਾ ਗੁੱਸਾ ਅੰਗਰੇਜ਼ਾਂ ਦੇ ਖਾਤੇ ਕਦੇ ਨਹੀਂ ਗਿਆ ਔਰ ਟ੍ਰਾਂਸਫਰ ਪਾਵਰ ਦਾ ਜਿੰਨਾ ਤੁਸੀਂ ਕਿਹਾ ਹੈ ਹੀ ਨਹੀਂ ਕਿਉਂਕਿ ਇੱਕ ਇੱਕ ਵੀ ਕੰਪਨੀ ਦੀ ਜ਼ਮੀਨ ਜਾਇਦ ਸਜਵਨ ਨਹੀਂ ਕੀਤੀ ਜਦੋਂ ਚਾਈਨਾ ਅਲੂਟ ਹੋਇਆ ਬਿਲਕੁਲ ਲੰਦਰੀਕਾ ਨਾ ਹੋਇਆ ਜਦੋਂ ਸਾਨੋ ਪਾਉਲ ਮਿਲੀ ਤਾਂ ਅਸੀਂ ਇਹ ਲਿਫਟਨ ਚਾ ਹਲੇ ਪੀ ਜਾਣੇ ਇਹਨਾਂ ਦੇ ਹਲੇ ਵੀ ਠੀਕ ਹੈ ਜਿਹੜਾ ਉਹਨਾਂ ਨੇ ਬਿਲ ਉਹਨਾਂ ਨੇ ਅੰਗਰੇਜ਼ਾਂ ਨੇ ਸਿੱਧੇ ਜ਼ਮੀਨ ਤੇ ਕਬਜ਼ਾ ਕੀਤਾ ਸੀ ਆਜ਼ਾਦੀ ਤੋਂ ਬਾਅਦ ਅਸੀਂ ਕੋਈ ਵੀ ਐਸੀ ਚੀਜ਼ ਵਾਪਸ ਨਹੀਂ ਲੈ ਸਕੇ ਜਿੱਥੇ ਉਹਨਾਂ ਨੇ ਜਦੋਂ ਅਸੀਂ ਕਬਜ਼ਾ ਕੀਤਾ ਸੀ ਜਿੱਥੋਂ ਇਨਕਮ ਆਉਂਦੀ ਹੈ ਹਲੇ ਵੀ ਕੰਪਨੀਆਂ ਉਦਾਂ ਹੀ ਚੱਲ ਰਹੀਆਂ ਉਹ ਲੈਂਡ ਤੋਂ ਉਹ ਐਸੈਸ ਤੋਂ ਜਿਹੜੇ ਕਿ ਉਹਨਾਂ ਨੇ 200 ਸਾਲ ਪਹਿਲਾਂ ਮਿਲਟਰੀ ਪਾਵਨਾ ਜਿੱਤਨੇ ਸੀ ਤਾਂ ਫਿਰ ਇਸੇ ਦੀ ਇਸੇ ਦੀ ਸਾਡੀ ਆਜ਼ਾਦੀ ਤੇ ਬੜਾ ਕੁਝ ਹੋ ਜਾਂਦਾ ਔਰ ਉਹੀ ਖੁਣ ਸਿੱਖ वन पॉइंट है, टू रह टू परसेंट ना ज्यादा ब्लू स्टार से घटता मैं राह की है करिए हम अ करना की है पंजाब में ज मोरिटी की कर सकते वन पॉइंट सैवन टू क्रिश्चियन थोड़े ज़्यादा है क्रिश्चियन है कोई टू पॉइंट थ्री वो पढ़े लिखे तो भी ज्यादा है चौरासी परसेंट है अभी उसट है तो हालांकि साड़ा बड़ा कंपेयर टू साड़ी पॉपुलेशन साड़ी प्रेजेंस इन नेशनल पॉलिटिक्स बहुत ज़्यादा से ही बहुत ज़्यादा एक कुछ तो है कि 1947 तो चाहे इसलिए कि असर विक्टिम बने चाहे इसलिए कि अभी द्वारा उभर सके चाहे इसलिए कि असी बड़े परसिसटेंटली प्रोटेस्ट किया लिंग्विस्टिक स्टेट्स बाकिया ने भी किया पर असी बहुत किया जो साड़ी नहीं बनी कारण जो भी है एक पॉइंट सैवन टू ਬਾਕੀ ਦੇਸ਼ ਨੂੰ ਸੰਝਾ ਦੇਣਾ ਕਿ ਦੇਸ਼ ਲਈ ਖਤਰਾ ਹੈ 1.7 ਤੋਂ ਪਰਸਨ ਨੂੰ ਲੁੱਕ ਲੁੱਕ ਇਹਦਾ ਇਨਫੋਰਮੇਸ਼ਨ ਉਹਨਾਂ ਦੀ ਇਨਫੋਰਮੇਸ਼ਨ ਜਾਂ ਇਨਫੋਰਮੇਸ਼ਨ ਪ੍ਰੋਪਾਗੈਂਡਾ ਕਿੰਨਾ ਵੱਡਾ ਕਿ ਫੈਕਟ ਸੀ ਕਿ ਸਾਰੇ ਦੇਸ਼ ਨੇ ਮੰਨ ਲਿਆ ਸੀ 81 ਤੱਕ ਕਿ ਸਿੱਖ ਦੇਸ਼ ਲਈ ਖਤਰਾ ਹੈ ਤੇ ਮਿਲਟਰੀ ਆਪਰੇਸ਼ਨ ਹੋਣਾ ਚਾਹੀਦਾ ਇਹ ਕਿੰਨੀ ਵੱਡੀ ਸਾਡੀ ਫੇਲ ਹੈ ਤੇ ਕਿੰਨੀ ਵੱਡੀ ਉਹਨਾਂ ਦੀ ਸਕਸੈਸਫੁਲ ਤੇ ਇਸ ਕਰਕੇ ਇਸ ਕਰਕੇ ਇਹ ਸੋਚਣਾ ਕਿ ਸਾਰਾ ਕੁਝ ਹੁਣ ਪੋਲਿਟਿਕਸ ਦਾ ਜਿਨਾ ਵੀ ਗੇਮ ਆ ਸਕਸੈਸ ਹੈ ਗੇਮ ਆ ਮੈਨੇਜਮੈਂਟ ਹੈ ਉਹਨਾਂ ਕੋਈ ਵੀ ਟੂਲਸ ਇਸਤੇਮਾਲ ਕਰਦੇ ਆ ਅਸੀਂ ਅਨੰਦਪੁਰ ਸਾਹਿਬ ਐਕਸੀਡੇਸ਼ਨ ਨੂੰ ਕਿਤੇ ਤਾਂ ਗਲਤੀ ਕੀਤੀ ਹੋਏਗੀ ਅਨੰਦਪੁਰ ਸਾਹਿਬ ਮੱਥੇ ਤੋਂ ਲੈ ਕੇ ਆਰਡੀਨਰੀ ਆਮ ਪੋਲਿਟਿਕਸ ਹੈ ਇੱਕ ਗਰਮ ਦਲ ਹੁੰਦਾ ਹੈ ਇੱਕ ਮੋਡਰਨ ਦਲ ਹੁੰਦਾ ਹਰ ਪਾਰਟੀ ਹੁੰਦੀ ਹੈ ਕਾਂਗਰਸ ਜਿਸੀ ਹਰ ਕਾਂਗਰਸ ਜਿਸੀ ਹਰ ਪੋਲੀਟਿਕਲ ਪਾਰਟੀ ਦੇ ਵਿੱਚ ਕੋਈ ਜਿਆਦਾ ਸਟ੍ਰੀਮ ਵੀ ਹੁੰਦੇ ਆ ਮੋਡਰਟ ਵੀ ਹੁੰਦੇ ਆ ਮਗਰ ਜਦੋਂ ਕੋਈ ਮਗਰ ਪਾਰਟੀ ਸੱਚੀ ਕੱਛੀ ਦਿੰਦੀ ਹੈ ਡਿਬੇਟ ਹੁੰਦੀਆਂ ਡਿਸਕਸ਼ਨ ਹੁੰਦੀਆਂ ਤੇ ਗੱਲ ਗੱਲ ਰਿਜ਼ੋਲਵ ਹੁੰਦੀ ਹੈ ਗਰਮ ਦਲ ਫਾਸਟ ਚਲਣਾ ਚਾਹੁੰਦਾ ਹੈ ਮੋਡਰਟ ਦਲ ਰੋਕਦਾ ਗਲਤੀਆਂ ਕਰ ਤੋ ਮੋਡਰਟ ਦਲ ਕੋ ਸੋਰ ਸਜੈਸ਼ਨ ਦਾ ਕੇਵਲ ਯੂ ਸ਼ੇਅਰ ਕਿਸ ਤਰ੍ਹਾਂ ਚੱਲਦੀ ਹੈ ਨਾ ਪਾਰਟੀ ਤੇ ਇਹ ਵੀ ਤਰ੍ਹਾਂ ਦੀ ਪੋਲਿਟਿਕਸ ਹੈ ਕਿਸੇ ਪਾਰਟੀ ਨੂੰ ਖਤਮ ਕਰ ਦੇ ਜਾਂ ਕਿਸੇ ਪੋਲਿਟਿਕਲ ਮੂਵ ਨੂੰ ਖਤਮ ਕਰ ਦੇ ਤੁਸੀਂ ਆਪਣਾ ਵੀ ਧੜਾ ਬਣਾ ਸਕਦੇ ਹੋ ਜੂਜ਼ ਜਾਂ ਕੈਨੋ ਜਾਂ ਇਜ਼ਰਾਇਲ ਸਭ ਤੋਂ ਜ ਸਕਸੈਸਰੀ ਇਸ ਲਈ ਹੋਇਆ ਕਿ ਉਹਨਾਂ ਨੇ ਇੱਕ ਸਟ੍ਰੈਟਜੀ ਬਹੁਤ ਦੇਰ ਤੋਂ 200 ਸਾਲ ਤੋਂ ਚਲਾਈ ਹੈ ਕਿ ਆਪਣਾ ਖਿਲਾਫ ਇੱਕ ਦੁਸ਼ਮਣ ਆਪ ਹੀ ਕ੍ਰੀਏਟ ਕਰੋ ਜਿਹੜਾ ਤੁਸੀਂ ਕੰਟਰੋਲ ਕਰ ਸਕੋ ਹੁਣ ਜੋ ਹਮਸ ਨੇ ਅਟੈਕ ਕੀਤਾ ਇਜ਼ਰਾਇਲ ਤੇ ਉਹਨਾਂ ਨੂੰ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਹੈ ਦੈਕਸ ਫੈਕਟਿਸ ਕੋਈ ਲੀਡਰਸ਼ਿਪ ਐਸਾ ਸੀ ਪੈਲੇਸਟਾਈਨ ਨੇ ਜਿਹੜੇ ਚੌਥੇ ਮੋਡਰਨ ਫੈਕਸ਼ਨ ਸੀ ਉਹਨਾਂ ਨੂੰ ਕੋਲ ਨੇ ਸੇ ਅਟੈਕ ਕਰਨ ਦੀ ਜਿਸ ਨਾਲ ਚੱਲਿਆ ਸੇ ਸਥਨ ਚੱਲਿਆ ਸੇ ਉਹਨੂੰ ਇਜ਼ਰਾਈਲ ਖਤਮ ਕਰਨਾ بڑا ਔਕਾ ਸੀ ਉਹਨਾਂ ਦੇ ਅਟੈਕ ਨਾਲ ਉਹਨਾਂ ਨੂੰ ਪ੍ਰੋਟੈਕਟ ਸੇ ਇਹ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਕਿ ਇੱਕ ਤਰ੍ਹਾਂ ਦਾ ਫਾਲਸ ਲੈਗ ਆਪਰੇਸ਼ਨ ਕਹਿ ਲਓ ਆਪੇ ਬੰਦੇ ਤਾਂ ਕੁਸ ਕੁ ਰਾ ਦਿਓ ਫਿਰ ਉਹਦਾ ਰਿਐਕਸ਼ਨ ਤੁਸੀਂ ਜੋ ਮਰਜ਼ੀ ਕਰਦੇ ਬਲੂ ਸਟਾਰ ਦਾ ਵੀ ਕੁਝ ਹੋ ਜਾਈ ਕਿਤਾ ਹੋਇਆ ਕਿ ਉਸ ਵੇਲੇ ਸਾਡੇ ਮੋਡਰਨ ਬੰਦੇ ਇਨਵਾਈਟ ਕਰ ਰਹੇ ਸੀ ਸਾਡੀ ਮੋਡਰਨ ਲੀਡਰਸ਼ਿਪ ਵੀ ਉਹਨਾਂ ਵਿੱਚ ਕੋਈ ਆਪਸੇ ਤੇਲ ਮ वो कट्ठे रहे, रहे नहीं एक पास पास थोड़ी नॉर्मल लीडरशिप से पर आप कट्ठे रह रहे ब्लेम नहीं कर लग पे जी इटे रहते तो वह गलतियां होनी नहीं उन्होंने मौका मिलना ही नहीं उन्होंने तो किया नो डाउट इस पोलिटिक्स है कि पोलटिक्सनता गेम तो है नहीं पॉलिटिक्स के सब तो ज्यादा विशियस और सब पावरह बंदे है उन्होंने एक दूजे रल के किसी गलती कब्जा करना ਜਿੱਦਾਂ ਸੰਤਾਂ ਆ ਕੇ ਪੋਲਿਟਿਕਸ 'ਚ ਉਦੋਂ ਤੱਕ ਕੋਈ ਪ੍ਰੋਬਲਮ ਰਹਿ ਨਹੀਂ ਜਾਂਦੀ ਉਦੋਂ ਦਾ ਬੈਠ ਕੇ ਸਾਰੇ ਪ੍ਰੋਬਲਮ ਹੱਲ ਹੋ ਜਾਂਦੇ ਅਨਫੋਰਚੂਨੇਟਲੀ ਪੋਲਿਟਿਕਸ 'ਚ ਤਾਂ ਉਹ ਬੰਦੇ ਜਾਂਦੇ ਐ ਸੰਤਾਂ ਨੂੰ ਪੋਲਿਟਿਕਸ 'ਚ ਲੋੜ ਵੀ ਨਹੀਂ ਦਿੰਦੀ ਲੋੜ ਵੀ ਨਹੀਂ ਹੁੰਦੀ ਪਾਵਰ ਦੀ ਲੋੜ ਵੀ ਨਹੀਂ ਹੁੰਦੀ ਇਹ ਸਹੀ ਤਾਂ ਹੁਸਾਦ ਐ ਪੋਲਿਟਿਕਸ ਖੇਲਣਾ ਤਾਂ ਲੱਗਿਆ ਨਾ ਔਰ ਜੋ ਲੋਕਾਂ ਦਾ ਪੋਲਿਟਿਕਸ ਹੋਰ ਵੀ ਲੱਗਿਆ ਨਾ ਤੁਸੀਂ ਹਜ਼ਾਰਾਂ ਫੈਕਸ਼ਨਸ ਨੂੰ ਇਕੱਠਾ ਕਰਨਾ ਹਜ਼ਾਰਾਂ ਫੈਕਸ਼ਨਸ ਨੂੰ ਸੱਚ ਝੂਠ ਬੋਲ ਕੇ ਇਕੱਠਾ ਕਰਕੇ ਇੱਕ ਮੈਜੋਰਟੀ ਕ੍ਰੀਏਟ ਕਰਨੇ ਇਹ ਕੋਈ ਸੰਤਾਂ ਦਾ ਕੰਮ ਥੋੜੀ ਜਿਹੀ ਮੈਜੋਰਟੀ ਕ੍ਰੀਏਟ ਸੋ ਇਹ ਇਹ ਆਪਾਂ ਰੈਟਰੋਸਪੈਕਟ ਹੋਰ ਤਾਂ ਬੜੀਆਂ ਆਪਾਂ ਐਨਾਲਿਸਿਸ ਕਰ ਲੈਣੇ ਆ ਪਰ ਸਾਡਾ ਲਾਲਨਪੁਰ ਸਾਹਿਬ ਰੈਜ਼ੋਲੂਸ਼ਨ ਤੋਂ ਜਿਹੜੀ ਅੱਗੇ ਐਜਿਸਟ੍ਰੇਸ਼ਨ ਚੱਲੀ ਉਹ ਕਿੱਥੇ ਲੌਂਗ ਟਰਮ ਲੈ ਗਈ ਕੇਂਦਰਾ ਗਾਂਧ ਨੂੰ ਇੱਡਾ ਵੱਡਾ ਮੌਕਾ ਮਿਲ ਗਿਆ ਕਿ ਦਰਬਾਰ ਸਾਹਿਬ ਤੇ ਅਟੈਕ ਕਰ ਲਿਓ ਦੇਸ਼ ਤੋਂ ਕੋਟ ਕਰੇ ਉਸ ਤੋਂ ਬਾਅਦ ਇਹ ਇਲੈਕਸ਼ਨਾਂ ਦੇ ਵਿੱਚ 2/3 ਮੈਜੋਰਟੀ ਨਾਲ ਆਈਏ ਕਿੰਨਾ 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 ਸਾਡੇ ਵੱਲੋਂ ਕਿੰਨੀਆਂ ਵੱਡੀਆਂ ਗਲਤੀਆਂ ਹੋਈਆਂ ਕਿ ਆਪਾਂ ਜਾਂ ਤਾਂ ਲੋਕਤੰਤਰੀ ਪੋਲਿਟਿਕਸ ਨੂੰ ਸਮਝਾ ਨਹੀਂ ਲੋਕਤੰਤਰ ਦੇ ਪੋਰਟੋਂ ਇਹ ਹੀ ਸਵਾਲ ਆਪਾਂ ਤਿੰਨ ਲੀਡਰ ਵੱਡੇ ਦੇ ਸਕੀਏ ਇੱਕ ਸੰਕਾਸ਼ਿ ਬਾਲ ਦਰਾ ਹੈ ਇੱਕ ਸਮਰ ਸਿੰਘ ਮਾ ਦਰਾ ਹੈ ਇੱਕ ਸੰਜਨੈ ਸਿੰਘ ਦਰਾ ਹੈ ਤਿੰਨੋ ਹੀ ਡੈਡ ਐਂਡ ਲੱਗਦੇ ਹੋ ਸਾਨੂੰ ਤਿੰਨੋ ਹੀ ਡੈਡ ਐਂਡ ਹੈ ਤਿੰਨੋ ਪਾਸੇ ਕੋਈ ਅਚੀਵਮੈਂਟ ਨਹੀਂ ਹੈ ਬਾਸੰਦ ਪਰਿਵਾਰ ਦੇ ਅਚੀਵਮੈਂਟ ਕਰ ਲਏ ਬਟ ਇੱਕ ਪਾਸੇ ਲੇਜੈਂਡ ਬਣ ਗਏ ਜਿਹੜਾ ਉਹ ਬੀਜ ਬਣ ਗਿਆ ਹੈ ਵਿਚਾਰ ਬਣ ਗਿਆ ਹੈ ਕਿ ਸਾਨੂੰ ਕਦੇ ਇੰਸਾਬ ਇੱਥੇ ਮਿਲ ਨਹੀਂ ਸਕਦਾ ਕੋਈ ਵੱਡਾ ਸੀਲ ਭੰਗਿਆ ਚਾਹੇ ਅੱਜ ਹੋਣੇ 5 ਸਾਲ 100 ਬਾਲ ਨਾ 1000 ਸਾਲ ਪਦਨ ਬਨੇ ਖਾਲਿਸਤਾਨ ਦੀ ਨੀਂਬੇ ਪੈ ਗਈ ਹੈ ਉਹ ਵਿਚਾਰ ਤੱਕ ਦੀ ਮਰਦਾ ਨਹੀਂ ਮਗਲ ਰਾਈਟ ਨਾਓ ਤੁਸੀਂ ਉਹ ਦੇਖੋ 크ਿਸਚੀਅਨ ਹਮੇਸ਼ਾ ਹੈ 크ਿਸਚੀਅਨ ਹੁ ਕਿੰਨੇ ਜਿਆਦਾ ਹਾਸ਼ੇ ਤੇ ਹੈ ਜਿਸ ਤਰ੍ਹਾਂ ਮੁਸਲਮਾਨ ਉਹਦੇ 크ਿਸਚੀਅਨ ਨੂੰ ਪ੍ਰੋਸਕਿਊਟ ਕੀਤਾ ਜਾਂਦਾ ਹੈ ਉਹਨਾਂ ਨੇ ਕਿਸੇ ਵੇਲੇ ਆਪਣੀ ਐਨਰਜੀ ਕਿੰਨੀ ਪੜਾਈ ਸਕੂਲਾਂ ਦੂਜੇ ਕੰਸਲਟ ਐਕਟੀਵਿਟੀਜ਼ ਨਾਲ ਜਿੱਥੇ ਇਥੇ 크ਿਸਚੀਅਨ ਯੰਗ ਮੈਨ ਐਸੋਸੀਏਸ਼ਨਜ਼ ਹਾਲਾਂਕਿ ਇੰਟਰਨੈਸ਼ਨਲ ਪੋਲਿਟਿਕਸ ਵਿੱਚ ਉਹਨਾਂ ਦੀ ਵਰਲਡ ਪਾਵਰਸ ਹੈ ਉਸਦੇ ਵਾਰ ਨੂੰ ਵੀ ਉਹਨਾਂ ਨੇ ਲਾਸਟ ਹੈਂਡ ਦੀ ਪੋਲਿਟਿਕਸ ਵਿੱਚ ਨਹੀਂ ਪਾਏ ਲਾਸਟ ਹੈਂਡ ਦੀ ਪੋਲਿਟਿਕਸ ਅਸੀਂ ਇਸ ਮੁੱਦੇ 'ਤੇ ਆਏ ਅਸੀਂ ਆਪਣੇ ਕਲਚਰ ਦੇ ਸਾਹਮਣੇ ਆਪਣੀ ਹਿਸਟਰੀ ਦੇ ਸਾਹਮਣੇ ਇਹ ਪੈ ਗਏ ਲਾਸਟ ਹੈਂਡ ਦੇ ਚੱਕਰਾਂ ਵਿੱਚ ਪੈ ਗਏ ਪਰ ਡੈਮੋਕ੍ਰੇਸੀ ਜੋ ਲਾਸਟ ਹੈਂਡ ਹੁੰਦਾ ਨਹੀਂ ਇਸੇ ਇਧਰ ਨਹੀਂ ਹੁੰਦਾ ਸੰਤਾ ਜੇ ਹੁੰਦਾ ਜਿੱਥੇ ਥਾਂ ਸਿੱਧਾ ਉਦੋਂ ਹੁੰਦਾ ਹੈ ਪਰ ਡੈਮੋਕ੍ਰੇਸੀ ਦੇ ਵਿੱਚ ਚਲਾਕੀਆਂ ਹੋਰ ਹਜ਼ਾਰਾਂ ਦੇ ਹੋਰ ਲੇਅਰਸ ਹੁੰਦੇ ਹਨ ਉਦੇ ਵਿੱਚ ਲਾਸਟ ਐਂਡ ਨਹੀਂ ਹੁੰਦਾ ਲਾਸਟ ਐਂਡ ਦਾ ਉਦੇ ਹੁੰਦਾ ਜੇ ਤੁਹਾਡੇ ਸਿੱਤੇ ਚੜੇ ਆਏ ਤਾਂ ਤੁਸੀਂ ਗੋਲੀ ਹੋਂ ਤਾਂ ਚਲੋ ਮੰਨਿਆ ਪਰ ਆਰਡਰਿੰਗ ਪੋਲਿਟਿਕਸ ਨੂੰ ਤੁਸੀਂ ਆਊਟ ਮੈਨੂਵਰ ਹੋ ਜਾਂਦੇ ਆ ਤਾਂ ਇਸ ਕਰਕੇ ਇਹ ਆਪਾਂ ਨੂੰ ਇਗਨੋਰੇਜ ਕਰਨਾ ਪਏਗਾ ਕਿ ਜਿਹੜੀ ਆਪਾਂ ਜਿੰਨੀ ਮਰਜ਼ੀ ਬੇਈਮਸਾਫੀ ਆਉਣੀ ਹੈ ਮੈਂ ਵੀ ਜਿਆਦਾ ਸਮਝਦਾ ਮੈਂ ਵੀ ਸਮਝਦਾ ਕਿ ਸ਼ੁਰੂ ਹੋ ਤੋ ਕਿੰਨੇ ਚਲਾ ਕੇ ਕਾਂਗਰਸ ਨੇ ਚਲਾ ਕੇ ਸਭ ਨੇ ਚਲਾ ਕੇ ਮਗਰ ਚਲਾਕੇ ਨੂੰ ਤਾਂ ਚਲਾਕੇ ਨਾਲ ਹੀ ਮੈਨੇਜ ਕਰਨਾ ਨਾ ਪੋਲਿਟਿਕਸ ਨੂੰ ਪੋਲਿਟਿਕਸ ਦੇ ਤਰੀਕੇ ਨਾਲ ਤੁਹਾਨੂੰ ਉਹਨਾਂ ਨਾਲ ਅਸੀਂ ਕਿਉਂ ਡਿਵੈਲਪ ਕਰਦੇ ਆ ਉਹ ਉਹ ਜਿਹੜੀਆਂ ਘਾਟ ਹੈ ਉਹ ਘਾਟ ਦੇ ਬਣੇ ਵੱਡੇ ਕਨਸੀਕਵੈਂਸਸ ਹੈ ਉਹ ਹਰਵਾਲੀ ਆਪਾਂ ਇੱਕੋ ਹੀ ਤਰੀਕਾ ਦੇਖੋ ਕਿੰਨਾ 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 ਮਾਰਜਨਲਾਈਜ਼ ਹੋ ਰਹੇ ਹਨ ਕਿੱਥੇ ਅਸੀਂ ਟੌਪ ਸੀ ਔਰ ਟੌਪ ਤੇ ਟੌਪ ਵਿੱਚ ਸਾਨੂੰ ਬਹੁਤ ਜ਼ਿਆਦਾ ਅਸੀਂ ਅਸੀਂ ਜਿਹੜੀ ਐਜ਼ ਅ ਕਮਿਊਨਿਟੀ ਬਹੁਤ ਜ਼ਿਆਦਾ ਕਹਿ ਲਓ ਬ੍ਰਿਟਿਸ਼ ਨੇ ਸਾਨੂੰ ਬਹੁਤ ਜ਼ਿਆਦਾ ਇਨਕਰੇਜ ਕੀਤਾ ਜਬ ਬਹੁਤ ਜ਼ਿਆਦਾ ਬਾਕੀ ਕਮਿਊਨਿਟੀ ਤੋਂ ਇੰਪੋਰਟੈਂਸ ਦਿੱਤੀ ਤੇ ਸਾਨੂੰ ਲੱਗਿਆ ਤੇ ਜਿੱਦਾਂ ਪਿਛਲੇ 50 ਸਾਲ ਤੋਂ ਅਸੀਂ ਸਮਝ ਲੱਗਿਆ ਉਸ ਵੇਲੇ ਤੇ ਉਸ ਵੇਲੇ ਸਾਨੂੰ ਐਕਚੁਅਲੀ ਲੱਗਦਾ ਸੀ ਕਿ ਅਸੀਂ ਸਪੈਸ਼ਲ ਬੰਦੇ ਆ ਅਸੀਂ ਸਪੈਸ਼ਲ ਪੀਪਲ ਆ ਅਸੀਂ ਸਪੈਸ਼ਲ ਲੋਕ ਹਾਂ ਸਾਨੂੰ ਲੱਗ ਹੱਕ ਚਾਹੀਦੇ ਚਲੋ ਉਸ ਵੇਲੇ ਕੌਨਸਲ ਨੇ ਇਤਜ਼ਾਕਿਆਤਾ ਪ੍ਰੋਮਿਸ ਕਰਤਾ ਅਸੀਂ ਬੇਟਵਾ ਮੰਗਲ ਮੰਨ ਲਈਆ ਇਹਦਾ ਪ੍ਰੋਮਿਸਾਂ ਦਾ ਕੀਮਤ ਉਹਨਾਂ ਦਾ ਰੈਜ਼ੋਲੂਸ਼ਨ ਕਿਸੇ ਦਾ ਉਹ ਕੋਈ ਰੈਜ਼ੋਲੂਸ਼ਨ ਹੈ ਉਹ ਕੋਈ ਉਹ ਕੋਈ ਯਕੀਨ ਕਰਨ ਵਾਲੀ ਚੀਜ਼ਾਂ ਹੁੰਦੀਆਂ ਇੱਥੇ ਤਾਂ ਕੰਟਰੈਕਟ ਨਹੀਂ ਆਨਰ ਹੋਇਆ ਤੋਂ ਉਹਨਾਂ ਦਾ ਕੀਮਤ ਉਹ ਰਹਿ ਗਿਆ ਮਗਲ ਇਹ ਜਿਹੜਾ ਸਾਡਾ ਸਾਡਾ ਜਿਹੜਾ ਸਾਈਕੋਲੋਜੀਕਲੀ ਉਹ ਪਹਿਲਾ ਹੋ ਗਿਆ ਕਿ ਐਸੀ ਸਪੈਸ਼ਲ ਹੈ ਕਿ ਸਾਨੂੰ ਸਪੈਸ਼ਲ ਰਾ ਹਿੱਸੇ ਚਾਹੀਦੇ ਆ ਸਪੈਸ਼ਲ ਹੱਕ ਚਾਹੀਦੇ ਆ ਉਹਦੋਂ ਇੱਕ ਵੱਡੀ ਮਾਨਸਿਕਤਾ ਪੈਦਾ ਹੋਈ ਕਿ ਐਸੀ ਕਿਸੇ ਹੋਰ ਨੂੰ ਸਮਝਦੇ ਕੁਛ ਨਹੀਂ ਸੀ ਦੇਖੋ ਰੈਸਟ ਆਫ ਇੰਡੀਆ ਵਿੱਚ ਠਾਂਸ ਤੋਂ ਤੁਸੀਂ ਚਾ ਵੀ ਸਾਡੇ ਮਹਾਰਾਜ ਮਟਾਲੇ ਫੌਜਾਂ ਨੇ ਅੰਦੇਜਾਂ ਸਾਹ ਦਿੱਤਾ ਇਤਨਾ ਬੁੱਲ ਸਕਦੇ ਉਹਨਾਂ ਨੇ ਦੇਖਿਆ ਕਿ ਸਿੱਖ ਮਾਰ ਰਹੇ ਅੰਦੇਜਾਂ ਨਾਲ ਬਾਕੀ ਹਿੰਦੁਸਤਾਨ ਵੀ ਸਪਰੈਸ ਕਰ ਰਿਹਾ ਉਹ ਜਿਹੜੇ ਉਹ ਉਹ ਲੂਟ ਹੈ 83 ਜਦੋਂ ਲੱਗੇ ਕਿ ਦੇਸ਼ ਦੇ ਗਦਾਰ ਹੈ ਸੀ ਉਹ ਰੂਟ ਹੈ ਉਹ ਉਹਨਾਂ ਰਿਸਕ ਖਤਮ ਥੋੜੀ ਹੁੰਦੀ ਹੈ ਜਦੋਂ ਸਿੱਖ ਇਨ ਦੇ ਵਾਰਲਡ ਹਿੰਦੁਸਤਾਨ ਨੇ ਸਾਡੇ ਨਾਲ ਵੜੇ ਸਾਡੇ ਅੰਦਰ ਵੀ ਨਫਰਤ ਪੈਦਾ ਹੋਈ ਸੀ ਸੋ ਜਿਹੜੀ ਜਿਹੜੇ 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 ਸਾਡੇ ਜਿਹੜੀਆਂ ਸਾਡੀਆਂ ਡਿਮਾਂਡ ਸੀ ਉਹ ਤਾਂ ਸਾਰੇ ਸਾਰੇ ਪੰਜਾਬ ਦੇ ਸੀ ਨਾ ਨਾਗਪੁਰ ਰੈਜ਼ੋਲੂਸ਼ਨ ਬੇਸਿਕਲੀ ਦੇਸ਼ੀਅਮ ਸੀ ਤਾਂ ਦੀ ਸੋਲੂਸ਼ਨ ਸੀ ਕਿ ਸਾਰੇ ਸਟੇਟ ਦਾ ਫੈਡਰਲ ਸਟਰਕਚਰ ਚੰਗਾ ਬਣੇ ਸਾਰੇ ਸਟੇਸ਼ਨ ਜਾ ਪਾਬਰਾ ਨਹੀਂ ਹੈ ਸੈਂਟਰਲ ਗਵਰਨਮੈਂਟ ਘੱਟ ਪਾਬਰਾ ਹੋਣ ਇਹ ਐਕਚੁਅਲੀ ਜਿਹੜਾ ਵੀ ਸੋਚਦਾ ਪੋਲੀਟਿਕਲ ਦੇ ਆਕੀ ਸੋਲੂਸ਼ਨ ਹੈ ਇਹ ਸੋਲੂਸ਼ਨ ਨੂੰ ਆਪਾਂ ਬਹੁਤ ਜ਼ਬਰਦਸਤ ਕਿਹਾ ਇਫ ਇੱਕ ਪਿੰਡ ਦੇਸ਼ ਤੇ ਪਿੰਡ ਵਿੱਚ ਪਹੁੰਚ ਆ ਸਕਦੇ ਪਰ ਉਹ ਬਣ ਕੀ ਗਿਆ ਕਿ ਅਸੀਂ ਦੇਸ਼ ਨੂੰ ਤੋੜਨਾ ਚਾਹੁੰਦੇ ਕਿੰਨੇ ਵੱਡੇ ਸਾਡੇ ਮੈਂ ਤਾਂ ਆਪਣੀ ਫੇਲਰ ਮੰਨਦਾ ਸਾਡੇ ਪੰਜਾਬ ਦੀ ਫੇਲਰ ਮੰਨਦਾ ਸਾਡੀ ਹੀਲਸ਼ਾ ਦੀ ਫੇਲਰ ਮੰਨਦਾ ਉਹਦੇ ਜਹੋ ਜਹ ਕੁਝ ਹੈ ਹੀ ਨਹੀਂ ਸੀ ਕਿ ਕੋਈ ਤੁਹਾਨੂੰ ਇਹ ਕਹਿ ਸਕੇ ਕਿ ਤੁਸੀਂ ਵਕਵਾਦਿਓ ਤੁਸੀਂ ਦੇਸ਼ ਨੂੰ ਤੋੜਨਾ ਚਾਹੁੰਦੇ ਮਾਲ ਅਸਰ ਦੇਸ਼ ਦੇਸ਼ ਮੰਨ ਗਿਆ ਦੇਸ਼ ਨੂੰ ਮੰਨ ਲਿਆ اور ਅਸੀਂ ਉਹਨੂੰ ਕਾਊਂਟਰ ਕਰੇ ਵੀ ਨਹੀਂ ਸਕੇ ਸੋ ਇਹ ਹਲੇ ਵੀ ਇਹਦੇ ਚੱਲ ਰਿਹਾ ਹੈ ਹੁਣ ਸਾਡੇ ਕੋਲ ਜਿਆ ਨੈਕਸਟ ਅਰਜਿੰਗ ਲੀਡਰ ਹੈ ਤਿੰਨਾ ਜੀ ਆਪਾਂ ਦੇਖ ਲਿਆ ਅਮਰਿਤਪਾਲ ਜੋ ਮਰਜੀ ਹੈ ਲੋਕਾਂ ਨੂੰ ਪਸੰਦ ਕਰਦੇ ਉਹਦੇ ਪਿੱਛੇ ਉਹ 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 ਇਸੇ ਕਰਕੇ ਉਹਨੂੰ ਡੰਗ ਲੱਗਦਾ ਹੁਣ ਉਹ ਕਿਹੜੇ ਰਾ ਜਾਂਦਾ ਉਹ ਵੀ ਸਾਨੂੰ ਪਤਾ ਨਹੀਂ ਕਿਉਂ ਜਿੱਦਿਆਂ ਮਰਜੀ ਆਪਾਂ ਗੱਲਾਂ ਕਰਦੇ ਜਿਹੜੀ ਲੀਡਰਸ਼ਿਪ ਹੈ ਉਹ ਤਾਂ ਪਤਾ ਨਹੀਂ ਕਿਸ ਤਰ੍ਹਾਂ ਹੁੰਦੀ ਹੈ ਕਿਸ ਤਰ੍ਹਾਂ ਬੋਲ ਹੁੰਦੇ ਹੈ ਲੀਡਰਸ ਜਾਂ ਹਰ ਵਾਰੀ ਬੜੇ ਬੜੇ ਮੈਂ ਤਾਂ ਸਮਝਦਾ ਕਿ ਬਨਾਇਆ ਬਣਾਉਣਾ ਆਕ ਹੈ ਲੀਡਰਸ਼ਿਪ ਅਮਰਜੀ ਹੁੰਦੀ ਤੇ ਇੰਨੇ ਸਾਲਾਂ ਵਿੱਚ ਕੋਈ ਹੋਰ ਨਿਰਦੇਸ਼ਕ ਅਮਰਜੀ ਨਹੀਂ ਹੋਈ ਜਿਹੜੀ ਲੀਡਰਸ਼ਿਪ ਅਮਰਜੀ ਹੋਈ ਉਹ ਕਿੰਨੀ ਕਿੰਨੀ ਘੱਟ ਸਾਡੇ ਸ਼ਾਮ ਤੋਂ ਕਿੰਨੇ ਥੱਲੇ ਰੰਗੀ ਤੇ ਜਿਹੜੀ ਹੁਣ ਲੇਟੈਸਟ ਲੀਡਰਸ਼ਿਪ ਜਿਹੜੀ ਹੈ ਕਿ ਉਸ ਤੋਂ ਉਸ ਤੋਂ ਸਰਕਾਰ ਨੂੰ ਵਾਕਈ ਡਰ ਲੱਗ ਰਿਹਾ ਕਿ ਉਹਨੂੰ ਅੰਦਰ ਹੀ ਰੱਖਿਆ ਹੋਇਆ ਹੈ ਹੁਣੋਂ ਕਿਹੜੇ ਰਾਜ ਆਏਗਾ ਔਰ ਕਿਹੜਾ ਰਾਜ ਚੂਜ਼ ਕਰੇਗਾ ਇਹ ਇੱਕ ਵੱਡਾ ਚੈਲੰਜ ਹੈ ਪਰ ਮੇਰੇ ਹਿਸਾਬ ਨਾਲ ਜਿਹੜੀ ਸਾਡੀ ਸਾਰੇ ਇੰਟਰਸਟ੍ਰਕਸ਼ਨ ਹੈ ਸਾਡੇ ਹੋਣ ਚਾਹੀਦੀ ਜਿਹੜੀਆਂ ਸਾਡੀਆਂ ਅਬਿਲਿਟੀਜ਼ ਸਾਡੀਆਂ ਕੋਰ ਅਬਿਲਿਟੀਜ਼ ਅਸੀਂ ਕਿਵੇਂ ਮੈਨੇਜ ਕਰਨਾ ਹੈ ਇਹ ਫੇਜ਼ ਵਿੱਚ ਅਸੀਂ ਪੜਾਉ ਸਕੂਲ ਖੋਲਦੇ ਆ ਕਿ ਇਹ ਇਥਾਰ ਪੱਠੇ ਕਰਨੇ ਆ ਇਸ ਫੇਜ਼ ਵਿੱਚ ਆਪਾਂ ਖਾਲਿਸਤਾਨ ਦੀ ਗੱਲ ਕਰਨੀ ਹੈ ਜਾਂ ਡੈਮੋਕ੍ਰੇਸੀ ਦੀ ਗੱਲ ਕਰਨੀ ਹੈ ਇਹ ਸਾਰੇ ਸਾਡੇ ਹੱਥ ਵਿੱਚ ਹੈ ਉਹਦੇ ਨਾਲ ਉਹਦੇ ਨਾਲ ਅਲਟੀਮੇਟਲੀ ਸਾਡਾ ਸਰਵਾਈਵਲ ਕਹਿ ਲਓ ਸਾਡਾ ਫਿਊਚਰ ਜੁੜਿਆ ਹੈ ਆਪਣੀਆਂ ਕਲੀਆਂ ਗ੍ਰੀਵੈਂਸ ਨਾਲ ਹੀ ਜਨਰੇਸ਼ਨ ਡਿਸਟ੍ਰੀਵ ਆਊਟ ਆਲ ਦਾ ਥਿੰਗਸ ਬੈਡ ਹੈਪਨ ਟੂ ਅਸ ਕਿਉਂਕਿ ਜਿਹੜਾ ਰੈਸਟ ਆਫ ਇੰਡੀਆ ਹੈ ਉਹ ਸਾਡਾ ਉਸਰ ਦਾ ਦੁਸ਼ਮਨ ਤਾਂ ਨਹੀਂ ਹੈ ਜਿੱਦਾਂ ਪੋਲਿਟਿਕਲ ਲੀਡਰਸ਼ਿਪ ਹੁੰਦੀ ਹੈ ਪੋਲਿਟਿਕਲ ਲੀਡਰਸ਼ਿਪ ਵਿੱਚ ਉਹ ਮਨਾਰਟੀ ਇਸਤੇਮਾਲ ਕਰ ਰਹੇ ਨੇ ਤੁਹਾਡੇ ਸਾਹਮਣੇ ਮੁਸਲਮਾਨ ਮਨਾਰਟੀ ਨੂੰ ਟਾਰਗੇਟ ਕਰਕੇ ਵੋਟਾਂ ਲੈ ਰਹੇ ਨੇ ਬਿਸਿਸ ਗਾਣੇ ਸਾਨੂੰ ਤਾਲ ਦੇ ਕੇ ਬਿਸਟਰ ਬਟ ਉਹਨਾਂ ਦੀ ਮੇਰੇ ਕੋਲ ਤਾਂ ਇਹ ਹੈ ਕਿ 1.72 ਨੂੰ ਉਹਨਾਂ ਨੇ ਇੰਨਾ ਵੱਡਾ ਬੰਦਾ ਆਤਾ ਕਿ ਉਹ ਲੱਗਿਆ ਕਿ ਦੇਸ਼ ਉਹਨਾਂ ਕਰਕੇ ਖਤਰੇ ਅੱਜ ਅੱਜ 10 ਬੰਦਾ 20% ਲੋਕਾਂ ਦਾ 14% ਮੁਸਲਮਾਨਾਂ ਨੂੰ ਉਦਮ ਨਾਲ ਆਇਆ ਰਹੇ ਤੇ ਸ ਦੇਸ਼ ਖਤਰੇ ਵਿੱਚ ਹੈ 80% ਹੁਣ ਤਾਂ ਵੀ ਦੇਸ਼ ਕਰਦੇ ਨੇ ਤੇ ਇਹ ਹੈ ਤਾਂ politix ਬੜੇ politix ਜੇ ਤੁਸੀਂ ਜੇ politcal ਸਿਸਟਮ ਵਿੱਚ ਰਹਿਣਾ ਹੈ ਤੇ politix ਦੀ ਡੀਪ ਅੰਡਰਸਟੈਂਡਿੰਗ ਕਰਨ ਕੇ ਕਮਿਊਨਿਟੀ ਨੂੰ ਐਜੂਕੇਟ ਕਰਨਾ ਹੀ ਪਏਗਾ ਮੇਰਾ ਵੱਡਾ ਇਹ ਹੈ ਕਿ ਇਹ ਗਰੀਬਿਆਂ ਦਾ নো ਡਾਊਟ ਬਹੁਤ ਜੈਨੂਅਲ ਹੈ 100% ਹੈ ਜੋ ਉਧਰ ਲੀਡਰਸ਼ਿਪ ਵਾਇਸ ਦੇ ਚੜਨਾ ਹੋਣਾ ਹੀ ਨਹੀਂ ਸੀ ਮਗਰ ਨਵਾਂ ਜਲੀ ਸੰਧ ਪੱਲਾ ਪੈ ਗਿਆ ਵਿਦ ਆ ਵੈਰੀ ਕਲੇਵਰ ਲੀਡਰਸ਼ਿਪ ਨਾਜ ਹੈ ਵੈਰੀ ਕਲੇਵਰ politcal ਪਾਰਟੀ ਨਾਜ ਹੈ ਵੈਰੀ ਕਲੇਵਰ ਜਿਹੜੀ ਸੰਤੋ ਗਵਰਨਮੈਂਟ ਹੈ ਜੋਨਾਂ ਦਾ ਜੋ ਜਿਸ ਤਰ੍ਹਾਂ ਦਾ ਵੀ ਨਾ ਅਜੰਡਾ ਹੈ ਤੋਂ ਲੋਕ ਮੈਨੇਜ ਕਰ ਨਹੀਂ ਉਹਨੂੰ ਮੈਨੇਜ ਕਰਨ ਲਈ ਜਦੋਂ ਬ੍ਰह्म ਮੁਕਾਬਲਾ ਕਰਨ ਲਈ ਜੇ ਆਪਣੇ ਸਰਵਾਈਵਰ ਲਈ ਜਿਹੜੀਆਂ ਸਟੈਟਿਸ ਐਸੇ ਵੇਸਤੇਮਲ ਕਰਨੇ ਉਹ ਬਹੁਤ ਅਲੱਗ ਹੋਣਗੇ ਉਹ ਉਹ ਸੰਜ ਨੈਸਿੰਗ ਬਿਨਾ ਉਹਦਾ ਰਾਹ ਨਹੀਂ ਹੋ ਸਕਦਾ ਰਾਈਟ ਨਾਉ ਉਹ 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 ਪ੍ਰਕਾਸ਼ਿਕ ਬਾਹਰ ਤਾਂ ਆਉਣੀ ਹੋ ਸਕਦਾ ਕਿਉਂਕਿ ਉਹਦੇ ਰਹਿ ਮੰਨ ਉਸ ਸਿਰਨ ਸਿੰਘ ਮਾਨਦਾਰਾ ਵੀ ਨਹੀਂ ਹੋ ਸਕਦਾ ਕਿ ਤੁਸੀਂ ਪਾਰਲੀਮੈਂਟ ਦੀ ਐਂਟਰੀ ਨਾ ਕਰੋ ਇੰਨੀ ਵੱਡੀ ਛੋਟੀਆਂ ਛੋਟੀਆਂ ਪ੍ਰੋਬਲਮਾਂ ਸੋਲਵ ਕਰਦੇ ਨਾ ਨਾਟੇ ਗਵਰਨਮੈਂਟ ਜੀ ਕਿੰਨਾ ਆਸਾਨ ਸੀ ਗਾਰੰਟੀ ਨੂੰ ਛੋਟੀਆਂ ਛੋਟੀਆਂ ਪ੍ਰੋਬਲਮਾਂ ਚੰਡੀਗੜ੍ਹ ਦੀ ਕੋ ਪ੍ਰੋਬਲਮ ਹੈ ਪਾਣੀ ਦੀ ਪ੍ਰੋਬਲਮ ਹੈ ਤਨੂ ਦੇ ਮੁਤਾਬਿਕ ਹੈ 2 ਮਿੰਟਾਂ ਵਿੱਚ ਸੈਂਟਰ ਨੂੰ ਬਚਾਵੇ ਤਾਂ ਸੋਲਵ ਹੋ ਸਕਦੇ ਸਨ ਸੋ ਤਿੰਨੋਂ ਰਾ ਅਸੀਂ ਦੇਖ ਚੁੱਕੇ ਹਾਂ ਚੌਥਾ ਰਾ ਦੇਖ ਹੀ ਲੈ ਜੇ ਬਿਲਕੁਲ ਬਾਰਵਾੜਾ ਹੋ ਤਾਂ ਕੀ ਹੁੰਦਾ ਹੈ ਸੋ ਇਸ ਦੇ ਵਜੇ ਸਾਹ ਨਾਲ ਬਹੁਤ ਜ਼ਿਆਦਾ ਰੋੜ ਹੈ ਵਾਰ-ਵਾਰ ਨੈਸਸ ਕਰਕੇ ਅੱਜ ਦੇ ਮਾਹੌਲ ਦੇ ਵਿੱਚ ਅੱਜ ਦੇ ਵਿੱਚ ਆਪਾਂ ਆਪਾਂ ਕਿਹੜਾ ਸਟੈਂਡ ਹੈ ਨਾ ਕਿਹੜੀ ਇਨਫੋਰਮੇਸ਼ਨ ਆਪੇ ਕਮਿਊਨਿਟੀ ਨੂੰ ਟੀਚ ਕਰਨੀ ਹੈ ਕਿਹੜਾ ਰਿਸੋਰਸਸ ਤਰ੍ਹਾਂ ਕਰਨੇ ਆਂ ਔਰ ਜਿਹੜਾ ਸਾਡੇ ਇੰਸਟੀਟਿਊਸ਼ਨ ਹੈ ਉਹ ਕਿਸ ਵੱਲ ਧਿਆਨ ਕਿਸ ਵੱਲ ਚੱਲਣਾ ਉਹ ਜਿਹੜਾ ਲੋੜ ਹੈ ਉਹ ਹਮ ਜਿਹੜਾ ਹੋ ਰਿਹਾ ਜੋ ਹੋ ਰਿਹਾ ਉਹ ਤਾਂ ਚਲੋ ਜੋ ਹੋ ਹੀ ਰਿਹਾ ਤਾਂ ਸਿਨਮਾ